ਕਹੋ ਜੀ ਹਾਂ ਜਲੇਵਲ ਸਾਹਿਬ ਅੱਜ ਮੀਟਿੰਗ ਹੋਈ ਕੀ ਕੋਈ ਚਰਚਾ ਹੋਈ ਮੁੱਖ ਮੰਤਰੀ ਸਾਹਿਬ ਨਾਲ ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਹੀ ਸੀਗਾ ਕਿ ਉਹ ਇਸ ਅੰਦੋਲਨ ਦੇ ਦੌਰਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਸੀ ਔਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਜੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਜੀ ਐਸੀ ਸ਼ੁਭ ਕਰਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ ਨਾਲੇ ਕਿਹਾ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਹੋ ਗਈ। ਇਹਨੂੰ ਸਪਾਹੀ ਦੇ ਮੱਥੀ ਦੇ ਨਾਲ ਪੇਸ਼ ਕੀਤਾ ਸੀ। ਤੇ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਅਨਾਉਂਸ ਕੀਤੀ ਸੀ। ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ, ਬਹੁਤ ਡਿਲੇ ਹੋਈ ਜਾ ਰਹੀ ਹੈ। ਜਿਦੇ ਚੋਂ ਮਜਬੂਰਨ ਜਥੇ ਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬੈਠੇ 12 ਤਰੀਕ ਨੂੰ ਅਸੀਂ ਫਿਰ ਡੀਸੀ ਕੋਈ ਬਠਿੰਡਾ ਦਾ ਘਰਾਓ ਕਰਾਂਗੇ। ਉਹਦੇ ਚ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਨਾਲ ਉਹ ਬੈਠੇ ਨੇ ਅੱਜ ਉਹਦੇ ਚ ਉਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ ਉਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਨਾਲ ਕਿੱਥੇ ਗਏ ਨੇ ਉਹਨਾਂ ਨੂੰ 20 ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਗਿਆ ਤਾਂ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਕੋਸ਼ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਆਪਸ ਵਿੱਚ ਗੱਲਬਾਤ ਕਰਕੇ ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ। ਐਲ ਸਾਬ ਤੁਸੀਂ ਬਲ ਲਗਾਤਾਰ ਪਰਿਵਾਰ ਦੇ ਲਈ ਲੜਦੇ ਰਹੇ ਹੋ ਲੱਗਦਾ ਕਿ ਕਿਤੇ ਨਾ ਕਿਤੇ ਜੀਆਂ ਅਜਿਹੀਆਂ ਜਿਹੜੀਆਂ ਅਨੁਸੁਖਾਮੀ ਘਟਨਾਵਾਂ ਹੋ ਗਈਆਂ ਤਾਂ ਪ੍ਰੈਸ਼ਰ ਵੀ ਹੁੰਦਾ ਕਿ ਹੀ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜ਼ਿੰਦਗੀ ਬਰ। ਦੇਖੋ ਵੈਸੇ ਵੀ ਮਤਲਬ ਜੇ ਸਾਡੇ ਵਜ੍ਹਾ ਕਰਕੇ ਸਾਡੇ ਅੰਦੋਲਨ ਕਰਕੇ ਨਾ ਵੀ ਹੋ ਗਏ। ਇੱਕ ਬੱਚੇ ਦਾ ਚਲੇ ਜਾਣਾ ਨੌਜਵਾਨ ਉਮਰ ਚ ਚਲੇ ਜਾਣਾ ਵੈਸੇ ਹੀ ਦੁੱਖਦਾਈ। ਜੇ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ ਉਹਦੇ ਉੱਤੇ ਤਾਂ ਹੋਰ ਵੀ ਫਿਰ ਸਾਡੀ ਵਾ ਰਿਸਪੋਨਸਿਬਿਲਟੀ ਵੱਧ ਜਾਂਦੀ ਹੈ ਕੈਮਰੇ ਚ ਦੇਖੀਏ ਉਹਨੂੰ ਅਸੀਂ ਸ਼ਹੀਦ ਦਾ ਦਰਜਾ ਕਿਵੇਂ ਦਵਾਉਂਦੇ ਉਹ ਆਪਾਂ ਲੜਿਆ ਆ ਦਵਾਇਆ ਮਾਈਕਲ ਨੇ ਕਿਰਪਾ ਕੀਤੀ ਸਾਡੇ ਤੋਂ ਔਰ ਉਹਨੂੰ ਆਪਾਂ ਦਵਾਉਣ ਦੇ ਵਿੱਚ ਸਫਲ ਹੋਏ ਆ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਸ਼ਾਂਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਸ਼ਾਂਤੀ ਸੀ ਕੋਈ ਗੱਲ ਗੱਲ ਇਹ ਜਿਹੀ ਨਹੀਂ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੂਟ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਤਾਂ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ ਚ ਲੱਗਣੀ ਸੀ ਤੇ ਜੇ ਜੇ ਪਿੱਛੋਂ ਲੱਗਦੀ ਹੈ ਇਹਦਾ ਮਤਲਬ ਮਾਹੌਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈਗੀ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਦੀ ਸ਼ਹਾਦਤ ਹੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਇਹ ਸੀ ਮਤਲਬ ਆਖਰੀ ਦਮ ਤੱਕ ਉਹ ਲੜਾਈ ਜਣੀ ਸਰਕਾਰ ਨਾਲ ਮਤਲਬ ਲੜਾਂਗੇ ਇਨਸਾਫ ਨਾਲ